ਮਕਦਮਾ ਨੰਬਰ 54 ਨੰਬਰ ਡਿਵੀਜ਼ਨ ਨੰਬਰ 7 ਲੁਧਿਆਣਾ ਨੇ 2124 ਨੂੰ ਪੰਨਾ ਸਿੱਧੂ ਦੇ ਖਿਲਾਫ ਝੂਠਾ ਦਰਜ ਕੀਤਾ ਸੀ ਜਿਹੜਾ ਕਿ ਇੰਦਰਜੀਤ ਕੌਰ ਵੱਲੋਂ ਦਰਜ ਕਰਵਾਇਆ ਗਿਆ ਸੀ ਜੱਜ ਸਾਹਿਬ ਨੇ ਬੈਸਣ ਤੋਂ ਪਹਿਲਾਂ ਜੁਡੀਸ਼ੀਅਲ ਪੇਜ ਦਿੱਤਾ ਅੱਜ ਉਹਦੀ ਜ਼ਮਾਨਤ ਕਰ ਦਿੱਤੀ ਗਈ ਹੈ ਜਿਹੜੀ ਕਿ 50000 ਬਨ ਛੋਟੀ ਆ ਇਹ ਕਿੰਨੀਆਂ ਛੋਟੀਆਂ ਦੇ ਵਿੱਚ ਰੱਖਿਆ ਇੱਕ ਛੋਟੀ ਤੇ ਉਹਦੇ ਵਿੱਚ ਪਰ ਇਹ ਗੱਲ ਜ਼ਿਕਰ ਜੋਗ ਆ ਕਿ ਇਹਦੇ ਵਿੱਚ ਇੰਦਰਜੀਤ ਕੌਰ ਜਿਹੜੀ ਮਦਈ ਆ ਉਹਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਨੰਬਰ 140 ਮਿਤੀ 24/20 ਤਾਰਾ 420 13 ਇਮੀਗ੍ਰੇਸ਼ਨ ਐਕਟ ਥਾਣਾ ਡਿਵੀਜ਼ਨ ਨੰਬਰ 8 ਵਿੱਚ ਦਰਜਾ ਤੇ ਮਾਨਸਾ ਪਹਿਲਾਂ ਵੀ ਉਹਦੇ ਕੋਲ ਤੇ ਕੋਈ ਲਾਇਸੈਂਸ ਨਾ ਹੋਣ ਦੇ ਰੋਗ ਲੱਗੇ ਸੀਗੇ ਤੇ ਜਿਹੜੀ 420 ਦੀ ਐਫ ਆਈ ਆਰ ਫਿਰ ਇਦਾਂ ਦੇ ਜਿਹੜੇ ਇਮੀਗ੍ਰੇਸ਼ਨ ਵਾਲੇ ਲੁਧਿਆਣਾ ਵਿੱਚ ਠੱਗੀ ਕਰਦੇ ਭਾਨਾ ਸਿੱਧੂ ਉਹਨਾਂ ਦੇ ਖਿਲਾਫ ਬੋਲਦਾ ਲੱਗਦਾ ਨੇ ਇਹ ਪੋਲੀਟੀਕਲ ਸ਼ੈਲਟਰ ਤੇ ਕਰਚਾ ਹੋਇਆ ਸੀਗਾ ਜਿਹੜੇ ਇੰਦਰਜੀਤ ਕੌਰਾਇ ਦੇ ਕੋਲੇ ਕੋਈ ਲਾਇਸੈਂਸ ਨਹੀਂ ਇਹਨੇ ਦਫਤਰ ਖੋਲ੍ਹਿਆ ਸੀ ਲੁਧਿਆਣਾ ਬਾਹਰ ਭੇਜਣ ਦੇ ਸਬੰਧ ਵਿੱਚ ਪਰੰਤੂ ਲੋਕਾਂ ਤੋਂ ਕਾਫੀ ਪੈਸੇ ਲੈ ਕੇ ਉਹ ਦਫਤਰ ਬੰਦ ਕਰ ਚੁੱਕੀ ਹੈ ਇੱਕ ਮੁਕੱਦਮੇ ਦੇ ਖਿਲਾਫ 220 ਨੰਬਰ 3011 19 ਨੂੰ ਦਰਜ ਹੋਇਆ ਜਿਹੜਾ ਕਿ ਥਾਣਾ ਦਾਖਾ ਵਿੱਚ ਸੰਤੋਖ ਸਿੰਘ ਨੇ ਦਰਜ ਕਰਾਇਆ ਉਹ ਵੀ ਧਾਰਾ 420 ਤੇ 13 ਇਮੀਗ੍ਰੇਸ਼ਨ ਐਕਟ ਆ ਪਹਿਲੇ ਮੁਕਦਮੇ ਵਿੱਚ ਵੀ ਨੀਅਰ ਅਬਾਊਟ 17 ਲੱਖ ਰੁਪਇਆ ਗਿਆ ਹੋਇਆ ਸੀ ਸੈਕੰਡ ਮੁਕਦਮੇ ਦੇ ਵਿੱਚ 22 ਲੱਖ ਰੁਪਇਆ ਗਿਆ ਹੋਇਆ ਇਸ ਤੋਂ ਬਿਨਾ ਹੋਰ ਵੀ ਮੁਕਦਮੇ ਦਰਜਾ ਵੱਖ-ਵੱਖ ਸ਼ਹਿਰਾਂ ਤੋਂ ਵਿਅਕਤੀ ਜਿਹੜੇ ਤੇ ਇਹਨਾਂ ਨੇ ਠੱਗੀ ਮਾਰੀ ਆ ਉਹਨਾਂ ਦੇ ਨਾਲ ਪਹਾਣਾ ਸਿੱਧੂ ਨੇ ਇਹਨੂੰ ਕਦੇ ਕੋਈ ਥ੍ਰੈਟ ਨਹੀਂ ਕੀਤਾ ਹੈਗਾ ਪਹਾਣਾ ਸਿੱਧੂ ਸਿਰਫ ਲੋਕਾਂ ਦੀ ਹੈਲਪ ਕਰਦਾ ਸੀ ਕਿ ਜਿਹੜੇ ਲੋਕਾਂ ਏਜੰਟਾਂ ਨੇ ਫਰਾਡ ਕੀਤਾ ਹੋਇਆ ਉਹਨਾਂ ਤੋਂ ਪਬਲਿਕ ਦੇ ਪੈਸੇ ਦਵਾਉਂਦਾ ਉਨੇ ਇਸ ਲੇਡੀ ਨੂੰ ਕਦੇ ਕੋਈ ਥ੍ਰੈਟ ਨਹੀਂ ਕੀਤਾ ਹੈਗਾ ਨਾ ਇਹਦੇ ਖਿਲਾਫ ਮੁਕੱਦਮਾ 384 ਦਾ ਮੇਡ ਆਊਟ ਹੁੰਦਾ ਕੋਈ ਵੀ ਮੁਕੱਦਮਾ ਜਦੋਂ ਸੁਪਰੀਮ ਕੋਰਟ ਦੀ ਗਾਈਡਲਾਈਨ ਦੇ ਅਨੁਸਾਰ 7 ਸਾਲ ਤੋਂ سزا ਘੱਟ ਵਾਲਾ ਦਰਜ ਹੁੰਦਾ ਤਾਂ ਉਸ ਵਿੱਚ ਥਾਣੇਦਾਰ ਪਹਿਲਾਂ ਉਹਨੂੰ ਨੋਟਿਸ ਦਿੰਦਾ ਸੈਕਸ਼ਨ 41A ਦਾ ਉਸ ਤੋਂ ਬਾਅਦ ਉਹਨੂੰ ਤਿੰਨ ਨੋਟਿਸ ਦੇਣ ਤੋਂ ਬਾਅਦ ਫਿਰ ਅਰੈਸਟ ਕਰਦਾ ਪਰ ਇਸ ਮੁਕੱਦਮੇ ਵਿੱਚ ਮੁਕੱਦਮਾ 21 24 ਨੂੰ ਦਰਜ ਹੋਇਆ ਸੇਮ ਡੇ ਉਹਨੂੰ ਘਰੋਂ ਲਿਆ ਕੇ ਅਰੈਸਟ ਪਾ ਦਿੱਤੀ ਜਦੋਂ ਕਿ ਉਹਦੀ ਕੋਈ ਇਨਕੁਆਇਰੀ ਨਹੀਂ ਕੀਤੀ ਕੋਈ ਸੁਣਵਾਈ ਨਹੀਂ ਹੋਈ ਕੋਈ ਸਬੂਤ ਤੱਥ ਕਲੈਕਟ ਨਹੀਂ ਕੀਤੇ ਅਗਰ ਪੋਲਿਟੀਕਲ ਸੈਂਟਰ ਤੋਂ ਹੈ ਇਹ ਸਿਰਫ ਪੋਲਿਟੀਕਲ ਰੀਜ਼ ਨਾ ਕਰਕੇ ਇਹਦੇ ਖਿਲਾਫ ਝੂਠਾ ਮਕਦਮਾ ਦਰਜ ਕੀਤਾ ਗਿਆ ਸਾਡੀ ਹੁਣ ਇਹੀ ਬਹਿਸ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਉਹਨਾਂ ਨੂੰ ਜ਼ਮਾਨਤ ਮਨਜ਼ੂਰ ਕਰ ਦਿੱਤੀ ਹੈ ਹੁਣ ਕਦੋਂ ਤੱਕ ਪਾਨਾ ਸਿੱਧੂ ਬਾਹਰ ਆਉਗਾ ਪਾਨਾ ਸਿੱਧੂ ਬੇਲ ਬੌਂਡ ਸਬਮਿਟ ਕਰਨ ਲੱਗੇ ਹੋਇਆ ਮੇਬੀ ਕੱਲ ਤੱਕ ਬਾਹਰ ਆ ਜਾਊਗਾ ਕੱਲ ਤੱਕ ਲੋਕਾਂ ਦੇ ਘਰੇ ਫਿਰ ਆਪਣੇ ਘਰ ਸੰਗਤ ਦਰਸ਼ਨ ਲਈ ਬੈਠਣਗੇ ਲੋਕਾਂ ਦੇ ਇਹ ਤਾਂ ਹੁਣ ਭਾਨਾ ਸਿੱਧੂ ਨੇ ਫਰਦਰ ਕੀ ਐਕਟੀਵਿਟੀ ਕਰਨੀਆਂ ਉਹ ਦੱਸਣਗੇ ਥੈਂਕ ਯੂ ਕੱਲ੍ਹ ਇਹ ਆ ਵੀ ਜਿਹੜੀ ਜਵਾਨਤ ਤਾਂ ਤਦ ਕੋ ਕਾਨੂੰਨ ਅਨੁਸਾਰ ਹੀ ਮਿਲ ਜਾ ਜਿਉਂ ਨੇ ਇਹ ਕਹੇ ਦੀ ਵੀ ਜੀ ਕਿਸੇ ਨੇ ਇਹ ਕਰਾਤੀ ਜਾਂ ਕੋਈ ਕਿਸੇ ਨੇ ਢਿੱਲ ਕਰਤੀ ਢਿੱਲ ਢੁਲ ਵਾਲੀ ਕੋਈ ਗੱਲ ਹੈ ਕਾਨੂੰਨ ਦੇ ਮੁਤਾਬਕ ਜਵਾਨਤ ਮਿਲ ਜਾ ਲੱਗਦਾ ਜੀ ਲੋਕਾਂ ਦੇ ਹੱਕ ਅਸੀਂ ਅਸੀਂ ਅਸੀ ਕੋ ਅਸੀਂ ਕਾਨੂੰਨ ਦਾ ਧੰਨਵਾਦ ਕਰਦਾ ਜਾਜ ਸਾਇਬਾਨਾ ਕਿੰਨਾ ਜੁਰਮਾਨਾ ਜਿਨ੍ਹਾਂ ਨੇ ਸਚਾਈ ਨੂੰ ਸਾਠ ਦੀ ਜਿੱਤ ਹੋਇਆ ਜੁਰਮਾਨਾ ਕਿੰਨਾ ਦੇਖੋ ਜੁਰਮਾਨਾ ਨਹੀਂ ਜੀ ਹੁੰਦਾ ਇਹ ਤਾਂ ਜਵਾਨ ਤਬਾਉਂਡ ਹੈ ਇੱਕ 50000 ਦਾ ਜੀ ਵੀ 50 ਹੈ ਬਾਈ ਬਾਉਂਡ ਦੇ ਕੇ ਤੁਸੀਂ ਆ ਬੰਦਾ ਵਾਪਸ ਜਮਾਨਤ ਮਿਲ ਗਈ ਜਮਾਨਤ ਦੇ ਕੇ ਇਹ ਲਗਾਤਾਰ ਇਸ ਤਰੀਕੇ ਦੇ ਨਾਲ ਗੱਲ ਸਾਹਮਣੇ ਆ ਰਹੀ ਸੀ ਟ੍ਰੈਵਲ ਚੰਗੀ ਆਰੋਪ ਲਗਾਏ ਜਾ ਰਹੇ ਸੀਗੇ ਤਾਂ ਹਾਂ ਜੀ ਦੇਖੋ ਯਸਲੇ ਹੈ ਚੋਰ ਆਪਦੇ ਆਪ ਨੂੰ ਸੱਚ ਸੱਚ ਸ਼ਬਦ ਕਰਵਾਉਂਦਾ ਪਰ ਚੋਰ ਚੋਰੀ ਕੋ ਸਾਰੇ ਠੱਗਾ ਜਾਣਤਾ ਜਿਹੜੇ ਉਹ ਠਾਰੇ ਠੱਗ ਜਾਂ ਏਜੰਟ ਸਾਰੇ ਠੱਗ ਨਹੀਂ ਹੋ ਸਕਦੇ ਕੁਝ ਲੋਕ ਹੁੰਦੇ ਆ ਜਿਹੜੇ ਮਤਲਬ ਠੱਗ ਹੁੰਦੇ ਇਸ ਕਰਕੇ ਉਹਨਾਂ ਨੇ ਆਪ ਦਾ ਵੀ ਤਰਕ ਪੱਖ ਰੱਖਣ ਦੇ ਮਾਰਿਆ ਨੇ ਇੱਕ ਝੂਠੀ ਐਫ ਆਰ ਦਾ ਟਿਕਰਾਈ ਹੈ ਜਿਹੜੀ ਔਰਤ ਨੇ ਐਫ ਆਰ ਦਾਜ ਕਰਾਈ ਹੈ ਉਹ ਤਾਂ ਬਦਲ ਉੱਤਰ ਘਟੋ ਘੱਟ ਵੀ ਮੇਰੇ ਹਿਸਾਬ ਨਾਲ ਤਿੰਨ ਐਫਆਰ ਤਾਂ ਮੈਂ ਦੇਖ ਲਈਆਂ ਜੀ ਜਿਹੜੇ ਕੋਰਟ 38 ਦੀਆਂ ਕਪਲੇਟਾਂ ਚੱਲਣ ਉਹ ਵੱਖਰੀਆਂ ਨੇ ਉਹ ਉਹ ਪਰਚਾ ਦਰਜ ਕਰਾਉਗੀ ਇਹ ਸਹੀ ਗੱਲ ਤਾਂ ਝੂਠ ਹੈ 12 ਰਹੀ ਗੱਲ ਪਰਚਾ ਦਰਜ ਹੋਣਾ ਗ੍ਰਿਫਤਜ਼ਾਰੀ ਦੀ ਦੇਖੋ ਸੁਪਰੀਮ ਕੋਰਟ ਦੇ ਲਾਅ ਦੇ ਅਨੁਸਾਰ ਦੇਖੋ ਜਿਹੜੀ ਸਜ਼ਾ 7 ਸਾਲ ਤੋਂ ਥੱਲੇ ਆ ਉਹਦੀਨ ਕੁਆਰੀ ਗ੍ਰਿਫਤਜ਼ਾਰੀ ਤੋਂ ਪਹਿਲਾਂ ਕੁਆਰੀ ਕਰਨੀ ਬਣਦੀ ਹੈ ਕੋ ਪ੍ਰਸ਼ਾਸਨ ਨੇ ਨਹੀਂ ਚਲੋ ਕਿਤਨਾ ਕਿਤੇ ਪ੍ਰਸ਼ਾਸਨ ਤੇ ਕੋਈ ਪ੍ਰੈਸ਼ਰ ਹੋ ਸਕਦਾ ਦੇਖੋ ਸਾਡਾ ਪ੍ਰਸ਼ਾਸਨ ਆ ਜੇ ਕਹਿੰਦੇ ਸਾਨੂੰ ਗੁੱਸਾ ਨਹੀਂ ਕੋਈ ਜਾਂ ਕਹਿੰਦੇ ਹੋਰ ਚਲੋ ਹੁਣ ਬਾਹਲੇ ਕੋਈ ਸਿਆਸੀ ਗੱਲਾਂ ਕਰਗੇ ਉਹ ਠੀਕ ਨਹੀਂ ਸਾਨੂੰ ਪੁਲਿਸ ਤੇ ਗੁੱਸਾ ਸਿਆਣੇ ਲੈ ਕਹਿੰਦੇ ਆ ਪੁਲਿਸ ਦਾ ਕਿ ਢਿੜਕਿਆ ਤੇ ਚਿੱਕੜ ਦਾ ਤਿਲਕਿਆ ਗੁੱਸਾ ਲਈ ਤੇ ਹੁਣ ਉਹ ਤੇ ਕਾਰਵਾਈ ਕੀਤੀ ਜਾਊਗੀ ਜਿਨ੍ਹਾਂ ਨੇ ਦੇਖੋ ਜੀ ਗੱਲ ਇਹ ਆ ਵੀ ਅਸੀਂ ਅਸੀਂ ਆਪਦੇ ਬਣੀਓ ਕੋਈ ਕੱਚ ਨਹੀਂ ਛਟਾਂਗੇ ਜੇ ਸਾਡੇ ਤੋਂ ਝੂਠਾ ਕਿਰਾਇਆ ਸਾਡੇ ਦੇ ਝੂਠਾ ਕਿਰਾਇਆ ਉਹਨੇ ਦੇਖੋ ਅਸੀਂ ਜੋ ਉਸਰਾ ਪਾਵਾਂਗੇ ਅਸੀਂ ਵੀ ਇਨਸਾਫਤਾ ਲੈਣਾ ਨਾ ਜੀ ਸੱਚਾ ਸਾਹਮਣੇ ਆਉਣਾ ਨਾ ਜੀ ਅਸੀਂ ਬਖਸ਼ਾ ਕੇ ਥੋੜੋ ਜੀ ਠੀਕ ਹਾਂਜੀ ਅੱਛਾ ਹੋਰ ਸੁਣਿਓ ਜੀ ਜੀ ਸਰ ਜਿਨ੍ਹਾਂ ਲੋਕਾਂ ਦੇ ਅਸੀਂ ਪੈਸੇ ਹਲੋਕਾਂ ਕਰੋਨਾ ਵੇਖਾ ਘੜਾਤੇ ਹਜ਼ਾਰਾਂ ਲੋਕਾਂ ਦੇ ਉਹ ਸਾਡੇ ਕੋਲ ਧੜਾ ਤੜਾ ਫੂਰੇਟਮ ਸੇ ਪੇ ਜਾਂਦੇ ਲਿਆ ਲਿਆ ਵਿਆਹ ਲੋ ਜੀ ਅਸੀਂ ਇਹ ਫੀਰ ਦਿੰਨੇ ਦੋਤ ਕਿ ਚਾਹਿੰਦਾ ਬੋਲੋ ਕਿੱਥੇ ਆਹ ਲਾਤ ਨੇ ਲੋਕ ਕਿੰਨੇ ਨਾਲ ਕਿੰਨੇ ਸਚਾਈ ਦੀ ਜਿੱਤ ਹੋ ਰਹੀ ਹੈ ਸੱਚ ਬਿਲਕੁਲ ਸਚਾਈ ਦੀ ਜਿੱਤ ਹੋ ਰਹੀ ਹੈ ਜੀ ਆਖਰਕਾਰ ਸਚਾਈ ਦੀ ਜਿੱਤ ਹੋਣੀ ਹੈ